ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਹਾਲ ਚਾਲ ਨੇ ਬਾਬੇਓ ਠੀਕ ਠਾਕ ਹੋ ਸਾਰੇ ਭਰਾ ਹੋਰ ਬਾਬੇਓ ਕੀ ਹਾਲ ਚਾਲ ਨੇ ਆਜੋ ਇੱਕ ਮਿੰਟ ਲਈ ਵਿੱਚ ਸਾਰੇ ਭਰਾ ਕਰੀਏ ਗੱਲਾਂ ਬਾਤਾਂ ਤੁਹਾਨੂੰ ਰੋਮਾਦ ਰਾਈ ਨਾਲ ਲੱਗਣਾ ਤੇ ਠੀਕ ਹਾਂ ਹਾਂਜੀ ਹਾਂਜੀ ਬਾਬਿਓ ਵਧੀਆ ਠੀਕ ਠਾਕ ਚੱਲਦਿਆਂ ਕਿਲਾ ਤੁਸੀਂ ਸੁਣਾਓ ਕੀ ਹਾਲ ਚਾਲ ਨੇ ਫੌਜਾਂ ਦੇ ਮਿੰਟੂ ਨੂੰ ਭੇਜਾਂ ਉਹ ਰੋਸ਼ਨ ਰਾਏ ਮੈਨੂੰ ਪਤਾ ਤੂੰ ਵਸਤੀ ਕੇਸਰ ਸਿੰਘ ਵਾਲੀ ਦਾ ਮੈਨੂੰ ਸਭ ਪਤਾ ਤੇਰਾ ਲਗਾਂ ਵਸਤੀ ਕੇਸਰ ਸਿੰਘ ਵਾਲੀ ਦਾ ਤੋ ਉਹਨਾਂ ਕਿਤੇ ਮੇਰਾ ਪਤਾ ਨਹੀਂ ਲੱਗਦਾ ਹੈ ਵਾਹ ਜੱਗੇ ਚੌਧਰੀ ਕੀ ਹਾਲ ਚਾਲ ਨੇ ਜੱਗੇ ਚੌਧਰੀ ਮਾਰ ਤੂੰ ਅੱਜ ਮਾਰ ਦੇ ਜਮਾ ਤੇ ਵਧੀਆ ਵਧੀਆ ਜੱਗੇ ਕੀ ਹਾਲ ਨੇ ਠੀਕ ਠਾਕ ਹੈ ਜਗਾ ਵੀ ਬੜੇ ਦਿਨਾਂ ਤੋਂ ਆਇਆ ਅੱਜ ਹੈ ਅਰ ਰੋਸ਼ਨ ਰਾਏ ਹਾਂ ਓਕੇ ਕਹਿੰਦਾ ਮਰੀਆ ਬਾਬਿਓ ਵਧੀਆ ਚੜਦਿਆਂ ਕਲਾ ਗਰਮੀ ਬੜੀ ਪਈ ਜਾਂਦੀ ਯਾਰ ਇਹ ਬੱਦਲ ਦਾ ਚੜ ਕੇ ਆਇਆ ਦੁਪਹਿਰੇ ਜੇ ਸੁੱਕਾ ਹੀ ਟੱਪ ਗਿਆ ਯਾਰ ਹੈ ਉਹ ਹਵਾ ਛੱਡੀ ਆ 10 ਮਿੰਟ ਅੱਧਾ ਘੰਟਾ ਤੇ ਬਾਬੇ ਨੇ ਬਾਬੇ ਨੇ ਫਿਰ ਬੱਦਲ ਤਾਂ ਹੀ ਚੱਕ ਲਿਆ ਗਰਮੀ ਬਹੁਤ ਆ ਯਾਰ ਅੱਜ ਮੈਂ ਗਿਆ ਨਹੀਂ ਨਹਿਰ ਤੇ ਆ ਮੰਜਾ ਵੀ ਨਹਿਰ ਤੇ ਪਿਆਰ ਹੈਗਾ ਮੇਰਾ ਤੇ ਅੱਜ ਮੈਂ ਕਿਹਾ ਚਲੋ ਹਾ ਗੁਰਫਤੇ ਸਿੰਘ ਸੰਦੂਕੀ ਹਾਲ ਨੇ ਠੀਕ ਹੈ ਭਰਾ ਵਧੀਆ ਵਧੀਆ ਗੁਰਫਤੇ ਸਿੰਘ ਜੀ ਚੜਦੀਆਂ ਗਲਾਂ ਬਾਬੇ ਚੜਦੀਆਂ ਗਲਾਂ ਬਹੁਤ ਵਧੀਆ ਬਹੁਤ ਵਧੀਆ ਤੂੰ ਸੁਣਾ ਠੀਕ ਹੈ ਭਰਾ ਬੜੇ ਵਧੀਆ ਬੜੇ ਵਧੀਆ ਬਾਬੇ ਚੜਦੀਆਂ ਗਲਾਂ ਬਹੁਤ ਵਧੀਆ ਲੇ ਲਾ ਬਾਬੂ ਕੀ ਕਮਤਾ ਹੋ ਕੋਈ ਨਹੀਂ ਵੱਲਦਾ ਮੂਹ ਹੋ ਕੇ ਬਦਲਾ ਉਹਨਾਂ ਕੀ ਬਰਾ ਕੀ ਕਰ ਬਾਬਾ ਜੀ ਬੇਟੀ ਦੀ ਡਿਮਿਸ਼ਨ ਕੋਲ ਕਰਕੇ ਥੋੜਾ ਵਿਜੀ ਠੀਕ ਹੈ ਜੱਗੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਹੋਰ ਰومی ਬਾਗੀ ਸਿੰਘ ਕੀ ਹਾਲ ਚਾਲ ਨੇ ਰੋਮੀ ਬਾਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਰ ਰੋਮੀ ਬਾਗੀ ਠੀਕ ਹੈ ਠੀਕ ਹੈ ਗੁਰਫਤੇ ਠੀਕ ਆ ਠੀਕ ਆ ਵਧੀਆ ਵਧੀਆ ਬਹੁਤ ਵਧੀਆ ਉਹ ਯਾਰ ਗਰਮੀ ਬੜੀ ਬਾਹਰ ਤਾਂ ਯਾਰ ਸਿਰ ਆ ਕਰਾਦਾ ਹੈ ਉਹ ਮੈਂ ਗਿਆ ਮੱਝਾਂ ਨੂੰ ਪਠੇ ਪਾਉਣ ਮੈਂ ਪੁੱਛੋਣਾ ਤੁਸੀਂ ਬੁਰਾ ਹਾਲ ਹੋ ਗਿਆ ਬਾਹਰ ਕੇ ਅੱਜ ਤਾਂ ਹੀ ਨਹੀਂ ਮੈਂ ਗਿਆ ਨਹਿਰ ਨੂੰ ਯਾਰ ਮੇਰਾ ਤਾਂ ਮੰਜਾ ਵੀ ਨਹਿਰ ਤੇ ਪਿਆ ਠੀਕ ਹੈ ਠੀਕ ਹੈ ਰੋਮੀ ਬਾਗੀ ਮੰਜਾ ਵੀ ਮੇਰਾ ਤਾਂ ਨਹਿਰ ਤੇ ਪਿਆ ਅੱਜ ਅੱਜ ਮੈਂ ਗਿਆ ਹੀ ਨਹੀਂ ਨਹਿਰ ਤੇ ਅੱਜ ਮੈਂ ਘਰੇ ਹੀ ਅੱਜ ਬੈਨੇ ਆ ਆ ਰੋਮੀ ਬਾਗੀ ਸਿੰਘ ਆਂ ਨਾ ਕਹਿੰਦਾ ਹੋਰ ਕਿ ਨਵੀਂ ਤਾਂ ਵਧੀਆ ਬਾਬੇ ਵਧੀਆ ਠੀਕ ਆ ਸਾਰਾ ਅਹ ਠੀਕ ਚੱਲੀ ਜਾਂਦਾ ਹਜੇ ਤੱਕ ਤਾਂ ਚੜਦੀਆਂ ਗਲਾ ਘਰੇ ਵਧੀਆ ਰੋਮੀ ਸਾਰੇ ਚੜਦੀਆਂ ਗਲਾ ਘਰੇ ਮਾਰਦੇ ਪੁੱਠੀਆਂ ਆਓਗੇ ਛਾਲਾਂ ਦਾਦੀ ਕਿਵੇਂ ਦਾਦੀ ਵਧੀਆ ਹੋਣੀ ਬੈਠੀ ਇੱਥੇ ਔ ਉੱਠ ਕੇ ਬਾਹਰ ਜਾਵੜੀ ਆ ਕਿ ਮੈਨੂੰ ਉਹ ਏਸੀ ਵਾਲੇ ਕਮਰੇ ਦੇ ਵਿੱਚ ਆ ਕਿ ਮੈਨੂੰ ਬਾਹਰ ਜਾਵਾਂ ਕਿ ਮੈਨੂੰ ਜੁਕਾਮ ਜਿਹਾ ਲੱਗ ਜਾਂਦਾ ਨੇ ਕੋ ਬਾਹਰ ਨਿਕਲ ਗਈ ਹੁਣ ਬੈਠੀ ਹੇ ਤੇ ਗਰਮੀ ਬਹੁਤ ਆ ਯਾਰ ਗਰਮੀ ਬਾਬਾ ਸਿਰਾਂ ਕਰੀ ਬੈਠੀ ਗਈ ਯਾਰ ਗਰਮੀ ਵਾਕੇ ਨਾ ਕੋਈ ਸ਼ੱਕ ਨਹੀਂ ਭਰਾ ਪਤਾ ਨਹੀਂ ਐ ਕਿ ਯਾ ਦਰਖਤ ਦਰੁਖਤ ਜਿਆਦੇ ਵੱਡੇ ਗਏ ਕਿ ਕੀ ਬਣਿਆ ਰਹੀ ਇਹ ਗਰਮੀ ਵਾਕਈ ਜਾਰੀ ਆ ਰਹੀ ਦਾ ਸਿਰਾਂ ਲੱਗਿਆ ਪਿਆਗੇ ਉਹ ਅੱਜ ਅੱਦਾ ਕੋ ਘਿਹੜਾ ਹਵਾ ਠੰਡੀ ਆਈ ਬੱਦਲ ਜੇ ਆਈ ਮੈਣੇ ਕਾਲੇ ਸ਼ਾਹ ਕਾਲੀਆਂ ਘਟਾਵਾਂ 15 ਮਿੰਟ ਹਵਾ ਵਗੀ ਉਦੋਂ ਮੁੜ ਕੇ ਫਿਰ ਮੈਨਾ ਬੱਦਲ ਗਾਂ ਉੱਡ ਕੇ ਤੇ ਧੁੱਪ ਫਿਰ ਨਿਕਲ ਗਈ ਯਾਰ ਐ ਮੈਂ ਲਖਾ ਜਰਾ ਰੌਣਕਾਂ ਲੱਗ ਗਈਆਂ ਮੈਂ ਖਾ ਜਾਣਿਆ ਨਹਿਰ ਤੇ ਕਰਦੇ ਆ ਲਾਈਵ ਬਾਬਿਆਂ ਨਾਲ ਕਰਦੇ ਆ ਗੱਲਾਂ ਬਾਤਾਂ ਠੀਕ ਆ ਠੀਕ ਆ ਬਾਈ ਕਹਿੰਦਾ ਲੱਖਾ ਦਾ ਰੁਖ ਲਗਾ ਰਿਆ ਕੱਲ ਤੱਕ ਛੰਡੀ ਆਵਾ ਆਜੋ ਲਖਵਿੰਦਰ ਸਿੰਘ ਆ ਨਾ ਮਿੰਟੂ ਕੱਲ ਆਇਆ ਨਹੀਂ ਬਾਬੇ ਮਿੰਟੂ ਨਹੀਂ ਆਇਆ ਮੇਰੀ ਗੱਲ ਹੋ ਗਈ ਫੋਨ ਤੇ ਉਦੋਂ ਬਾਅਦ ਮੈਨੂੰ ਫੋਨ ਕੀਤਾ ਹੀ ਆਹੋ ਉਹ ਆਂਦਾ ਨਹੀਂ ਬਾਬਾ ਯਾਰ ਆਪਾਂ ਦਾ ਭਰਾ ਭਰਾ ਯਾਰ ਆਪਾਂ ਦਾ ਸਹੇ ਆ ਉਹ ਮੈਂ ਹੈਗਾ ਤੂੰ ਪਹਿਲਾਂ ਫਿਰ ਆਂਦਾ ਮੈਂ ਹੈ ਉਹਦਾ ਤੂੰ ਬੁੜਕੀ ਜਾਣਾ ਕਹਿੰਦਾ ਨਹੀਂ ਬਾਬਾ ਆਪਾਂ ਦਾ ਹੀ ਭਰਾ ਭਰਾ ਆਪਾਂ ਲੜਨਾ ਛੋੜਾ ਆਪਾਂ ਤਾਂ ਐ ਆਏ ਆ ਮੈਂ ਚਲ ਉਪਰ ਆ ਠੀਕ ਆ ਫਿਰ ਜੇ ਤੂੰ ਮੈਂ ਇਹ ਗੱਲ ਹੀ ਆਖਤੀ ਰਹੀ ਆ ਠੀਕ ਆ ਭਰਾ ਫਿਰ ਮੁਰਕੇ ਭਰਾ ਭਰਾ ਬਣ ਜਾਂਦੇ ਆ ਮੁਰਕਿਆਂ ਦੇ ਭਰਾ ਭਰਾ ਸੀ ਹੈ ਪਹਿਲਾਂ ਦਬਕੇ ਮਾਰਦੇ ਆ ਜੋ ਦਬਕੇ ਨਾਲ ਗੱਲਣਾ ਨਾ ਬਣੇ ਆ ਸਹੀ ਗੱਲ ਆ ਸਹੀ ਗੱਲ ਆ ਰੰਮੀ ਸਹੀ ਹਲਾ ਤੇਰੀ ਇਹ ਗੱਲ ਵਾਕੇ ਸਹੀ ਹੈਗੇ ਅੱਜ ਠੰਢੀ ਠੰਢੀ ਚੱਲਦੀ ਹਵਾ ਕਿਤੇ ਤਾਂ ਕੋਈ ਰੁੱਖ ਲਾਉਂਦਾ ਹੋਊਗਾ ਲੋ ਠੀਕ ਆ ਬਾਬੋ ਕਰਦੇ ਆ ਬਾਅਦ ਦੇ ਵਿੱਚ ਭਰਾਵਾਂ ਨਾਲ ਗੱਲ ਸੋ ਸ਼ਾਮ ਨੂੰ ਕਰਦੇ ਆਪਾਂ ਕੋਈ ਤਗੜੀ ਜੀ ਲਾਈਵ ਭਰਾਵਾਂ ਦੇ ਨਾਲ ਸੋ ਧੰਨਵਾਦ ਬਾਬੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ